ਤੋਂ ਦੇ ਰਿਹਾ ਹਾਂ ਜੀ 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 ਤੁਹਾਨੂੰ ਵੀ ਪਹੁੰਚਿਆ। ਅਕਸਰ ਤੀ ਨਵੀਂ ਸ਼ੁਰੂਆਤ ਹੈਗੀ ਆ ਉਹ ਦਾ। ਸਭ ਤੋਂ ਪਹਿਲਾਂ ਤਾਂ ਮੈਂ ਅਫਸਰ ਪ੍ਰੈਸ ਦੇ ਸਾਰਿਆਂ ਦੇ ਇਥੇ ਆਉਣ ਤੇ ਸ਼ਾਮ ਦੀਤ ਕਹਿੰਦਾ ਹਾਂ। ਅੱਜ ਬੜਾ ਖੁਸ਼ੀ ਦਾ ਮੌਕਾ ਹੈ ਕਿ ਦੇਸ਼ ਭਰ ਗਲੋਬਲ ਸਕੂਲ ਜੋ ਕਿ ਦੇਸ਼ ਭਰ ਇਹ ਗਲੋਬਲ ਸਕੂਲ ਦੋ ਨੇ ਇੱਕ ਮੰਡੀ ਗੁੰਗਰ ਦੇ ਕੇ ਸ਼੍ਰੀ ਮੁਕਤਸਰ ਸਾਹਿਬ ਦੇਸ਼ਪੱਤ ਗਲੋਬਲ ਸਕੂਲ ਕੁਸ਼ੀ ਮੁਖਤਰ ਸਾਹਿਬ ਦੀ ਸੀਨੀਅਰ ਸਕੰਦਰੀ ਦੀ ਅਫੀਲੀਏਸ਼ਨ ਲੈਟਰ ਅਸਾਨੂੰ ਮਿਲਿਆ ਸਾਨੂੰ ਇਹ 11ਵੀਂ ਤੇ 12ਵੀਂ ਦੇ ਬੱਚਿਆਂ ਦਾ ਐਡਮਿਸ਼ਨ ਵਾਸਤੇ ਦੇਸ਼ਪੱਤ ਗਲੋਬਲ ਸਕੂਲ ਕੁਸ਼ੀ ਮੁਖਤਰ ਸਾਹਿਬ ਦੇ ਵਿੱਚ ਇਹ ਮਾਨਤਾ ਮਿਲਿਆ ਦੇਸ਼ਪੱਤ ਗਲੋਬਲ ਸਕੂਲ 2019 ਦੇ ਵਿੱਚ ਸਟਾਰਟ ਹੋਇਆ ਸੀ ਤੇ 2020 ਦੇ ਵਿੱਚ ਰਾਈਟ ਟੂ ਐਜੂਕੇਸ਼ਨ ਦੇ ਅੰਡਰ ਪੰਜਾਬ ਸਰਕਾਰ ਤੋਂ ਦੀ recognition ਲਈ ਸੀ ਤੇ ਪਿਛਲੇ ਸਾਲ ਅਸੀਂ 10ਵੀਂ ਤੱਕ ਦੀ ਸੈਕੰਡਰੀ ਤੱਕ ਦੀ ਜਿਹੜੀ ਅਪਰੂਵਲ ਸੀ ਉਹ CBSE ਤੋਂ ਲੈ ਚੁੱਕੇ ਹਾਂ ਤੇ ਕੰਮੇ ਸਾਲ ਅਸੂਚੋਤੇ ਹੀ ਸੀਨਸ ਪੰਡੇ ਦੀ ਅਫੀਲੀਏਸ਼ਨ ਉਹ ਮਿਲੀ ਹੈ ਇਹ ਜਿਹੜੀ ਅਫੀਲੀਏਸ਼ਨ ਹੈ 5 ਸਾਲ ਵਾਸਤੇ ਹੈ ਇਹ ਬੜਾ ਰਿਗੋਰਸ ਪ੍ਰੋਸੈਸ ਹੁੰਦਾ ਹੈ ਜਿਹਦੇ ਵਿੱਚ CBSE ਸਾਰਾ ਡਾਟਾ ਪਹਿਲਾਂ ਪੋਰਟਲ ਤੇ ਭਰਤੀ ਹੈ ਸਾਰੇ ਡਾਕੂਮੈਂਟਸ ਪਰਟੇਨਿੰਗ ਟੂ ਲੈਂਡ ਬਿਲਡਿੰਗ ਅਦਰ ਇਨਫਰਾਸਟ੍ਰਕਚਰ ਲੈਬਸ ਫੈਕਲਟੀ ਐਂਡ ਦੀ ਮੀਡੀਅਮ ਆਫ ਟੀਚਿੰਗ ਐਂਡ ਸੋ ਮਨੀ ਅਦਰ ਵਰਟੀਕਲਸ ਆਰ ਟੇਕਨ ਇਨ ਕੰਸੀਡਰੇਸ਼ਨ ਉਹ ਸਾਰਾ ਚੈੱਕ ਕਰਨ ਤੋਂ ਬਾਅਦ ਪੋਰਟਲ ਤੇ ਫਿਰ ਉਹ ਐਲੀਜੀਬਿਲਟੀ ਪਾਉਂਦੇ ਨੇ ਐਲੀਜੀਬਿਲਟੀ ਪਾਉਣ ਤੋਂ ਬਾਅਦ ਕਿਸੇ ਵੀ ਇੰਸਟੀਚਿਊਟ ਦੀ ਫਿਰ ਉਹ ਇਨਸਪੈਕਸ਼ਨ ਕਰਦੇ ਨੇ ਬਹੁਤ ਰਿਗਰਸ ਇਨਸਪੈਕਸ਼ਨ ਕਰਕੇ ਫਿਰ ਉਹ ਇਹ ਅਪਰੂਵਲ ਦਿੰਦੇ ਨੇ ਤਾਂ ਦੇਸ਼ਪਤ ਗਲੋਬਲ ਸਕੂਲ ਦੇ ਪ੍ਰਿੰਸੀਪਲ ਮਿਸਟਰ ਸੰਜੀਵ ਜਿੰਦਲ ਨੇ ਉਹਨਾਂ ਦੀ ਐਬਲ ਟੀਮ ਨੇ ਇਹ ਸਾਰੇ ਜਿਹੜੇ ਰੈਗੂਲੇਟਰੀ ਪ੍ਰੋਸੈਸਸ ਨੇ ਉਹ ਬਾਕੀ ਪੂਰੇ ਕਰਾਏ ਹਨ ਇਹ ਮੈਂ ਉਹਨਾਂ ਨੂੰ ਬਹੁਤ-ਬਹੁਤ ਵਧਵਾਪਤ ਵੀ ਦਿੰਦਾ ਦੋ ਦੋ ਦੀ ਜਗ੍ਹਾ ਤੇ 9 ਵਿੱਚ ਵੀ 10 ਸੈਕਸ਼ਨ ਹੋ ਗਏ ਤੇ 10th ਵਿੱਚ ਵੀ 10 ਸੈਕਸ਼ਨ ਹੋ ਗਏ 11th 12th ਦੇ ਵਿੱਚ ਦੋਨਾਂ ਕਲਾਸਿਸ ਦੇ ਲਈ ਸਾਨੂੰ 4-4 ਸੈਕਸ਼ਨ ਦੀ ਅਪਰੂਵਲ ਮਿਲੀ ਹੈ ਚਾਰ ਚਾਰ ਸੈਕਸ਼ਨ ਦੇ ਵਿੱਚ ਸਾਨੂੰ ਸਾਰੀਆਂ ਸਟਰੀਮਸ ਅਲੋਟ ਕੀਤੀਆਂ ਗਈਆਂ ਜਿਦੇ ਵਿੱਚ ਸਾਇੰਸ ਮੀਨਸ ਟੂ ਸੇ ਮੈਡੀਕਲ ਐਂਡ ਨਾਨ ਮੈਡੀਕਲ ਦੋਨੋਂ ਸਟਰੀਮਸ ਨੇ ਕਮਰਸ ਹੈਗੀ ਹੈ ਹਿਮਨਿਟੀਜ਼ ਹਿਮਨਿਟੀਜ਼ ਮੀਨਸ ਆਰਟਸ ਵੀ ਸਾਡੇ ਕੋਲੇ ਜਿਦੇ ਵਿੱਚ ਜਿਵੇਂ ਜਿਵੇਂ ਹੀ ਬੱਚੇ ਆਉਣਗੇ ਅਕੋਰਡਿੰਗਲੀ ਹੀ ਉਹਨਾਂ ਦੇ ਦਾਖਲੇ ਵੀ ਕੀਤੇ ਜਾਣਗੇ ਪਲੱਸ ਇਨ ਕੇਸ ਜੇ ਸਾਡੇ ਕੋਲੇ ਸਟਰੈਂਥ ਵਧਦੀ ਹੈ ਵਿਦ ਦਾ ਕਾਈਂਡ ਸਪੋਰਟ ਆਫ ਟੀਮ ਮੀਡੀਆ ਵਿਦ ਦਾ ਕਾਈਂਡ ਸਪੋਰਟ ਆਫ ਪੈਰੈਂਟਸ ਦਾ ਸੈਕਸ਼ਨ ਇਨਕਰੀਜ਼ ਦੀ ਵੀ ਸਾਡੇ ਕੋਲੇ ਪ੍ਰੋਵੀਜ਼ਨ ਹੈਗੀ ਹੈ ਕਿ ਕਿਸੇ ਵੀ ਟੈਂਪੇ ਅਸੀਂ ਸੈਕਸ਼ਨ ਇਨਕਰੀਜ਼ ਸੀਬੀਐਸਸੀ ਵਿੱਚ ਅਪਲਾਈ ਕਰਕੇ ਕਰਵਾ ਸਕਦੇ ਹਾਂ ਬਟ ਇਹ ਜੋ ਸਾਰਾ ਪ੍ਰੋਸੈਸ ਹੋਇਆ ਉਹ ਵਿਥਿਨ 1 ਮੰਥ ਹੋਇਆ ਉਹ ਸਿਰਫ ਇੱਕ ਟੀਮ ਵੱਲੋਂ ਤਾਂ ਕੀਤਾ ਗਿਆ ਬਟ ਟੀਮ ਤੋਂ ਜ਼ਿਆਦਾ ਡਾਕਟਰ ਜੋਰਾ ਸਿੰਘ ਜੀ ਜੋ ਚੇਅਰਮੈਨ ਹੈ ਸਾਡੇ ਦੇਸ਼ ਭਗਤ ਗਲੋਬਲ ਸਕੂਲ ਸ਼੍ਰੀ ਮਕਸੇ ਸਾਹਿਬ ਦੇ ਅਨ ਡਾਕਟਰ ਤੇਜਿੰਦਰਪੁਰ ਮੈਡਮ ਜੋ ਕੋ-ਚੇਅਰਮੈਨ ਨੇ ਦੇਸ਼ ਭਗਤ ਗਲੋਬਲ ਸਕੂਲ ਸ਼੍ਰੀ ਮਕਸੇ ਸਾਹਿਬ ਦੇ ਉਹਨਾਂ ਦੀ ਛਤਰਛਾਇਆ ਹੈ ਉਹਨਾਂ ਦੀਆਂ ਬਲੇਸਿੰਗਸ ਦੇ ਨਾਲ ਹੋਇਆ ਵਿਦਆਊਟ their ਬਲੇਸਿੰਗਸ ਬੱਚ ਕੁਝ ਨਹੀਂ ਕਰ ਸਕਦੇ ਸੀ ਤੇ ਉਮੀਦ ਕਰਦੇ ਆ ਅੱਗੇ ਵੀ ਕਿ ਦੇਸ਼ ਭਗਤ ਗਲੋਬਲ ਸਕੂਲ ਪਿਛਲੇ 6 ਸਾਲਾਂ ਦੇ ਵਿੱਚ ਜਿਵੇਂ ਤਰੱਕੀ ਦੇ ਰਾਹ ਤੇ ਚੱਲ ਰਿਹਾ ਹੈ ਆ ਲੋਕਾਂ ਦੇ ਵਿੱਚ ਸਿੱਖਿਆ ਦਾ ਪ੍ਰਸਾਰ ਕਰ ਰਿਹਾ ਹੈ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਅਸੀਂ ਸਿੱਖਿਆ ਦਾ ਪ੍ਰਸਾਰ ਐਜ਼ ਇਟ ਹੀ ਕਰਦੇ ਰਾਵਾਂਗੇ ਤੇ ਨਾਲ ਹੀ ਨਾਲ ਉਮੀਦ ਕਰਦੇ ਆ ਕਿ ਡਾਕਟਰ ਜੁਰਲ ਸਿੰਘ ਜੀ ਡਾਕਟਰ ਸਰਜਿੰਦਰ ਕੌਰ ਜੀ ਇਹਨਾਂ ਦੀ ਪੂਰੀ ਫੈਮਿਲੀ ਪੂਰੀ ਟੀਮ ਦਿਨ ਦੁਗਦੀ ਰਾ ਆਪਣੀ ਤਰੱਕੀ ਕਰੇ 哎。